ਸਮਾਣਾ ਦੇ ਇਮਾਮਗੜ੍ਹ ਇਲਾਕੇ ਦੀ ਇੱਕ ਧੀ ਦਾ ਵਿਆਹ 5 ਸਾਲ ਪਹਿਲਾਂ ਹੇਮੂ ਮਾਜਰਾ ਪਿੰਡ ਦੇ ਵਿੱਚ ਹੋਇਆ ਥਾ ਔਰ 5 ਸਾਲ ਤੋਂ ਹੀ ਲੜਕੀ ਨੂੰ ਪਰੇਸ਼ਾਨ ਕਰਨ ਦੇ ਦੋਸ਼ ਲੜਕੀ ਵੱਲੋਂ, ਉਹਦੇ ਮਾਪਿਆਂ ਵੱਲੋਂ ਸਹੁਰਾ ਪਰਿਵਾਰ ਤੇ ਲੈ ਗਏ ਹੈ, ਤੰਗ ਪਰੇਸ਼ਾਨ ਕਰਦੇ ਹੈ। ਹੁਣ ਲੜਕੀ ਦੇ ਨਾਲ ਫਿਰ ਮਾਰਪੀਟ ਦਾ ਮਾਮਲਾ ਸਾਹਮਣੇ ਆਇਆ। ਸਮਾਣਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੀ ਲੜਕੀ ਹੈ ਪੀੜਤ ਕ੍ਰਿਸ਼ਨਾ ਦੇਵੀ, ਉਹ ਦਾਖਲ ਹੈ। ਲੜਕੀ ਕੇ ਰਿਸ਼ਤੇਦਾਰ ਹੈ, ਉਹਨਾਂ ਦੇ ਕਥਿਤ ਦੋਸ਼ ਹੈ ਕਿ ਸਾਡੀ ਧੀ ਦੇ ਨਾਲ ਜਿਸ ਤਰ੍ਹਾਂ ਟੌਰਚਰ ਕੀਤਾ ਜਾ ਰਿਹਾ ਹੈ, ਧੀਆਂ ਦੇ ਨਾਲ ਇਸ ਤਰ੍ਹਾਂ ਜੇ ਟੌਰਚਰ ਹੁੰਦਾ ਹੈ ਤਾਂ ਕਿਸ ਤਰ੍ਹਾਂ ਧੀਆਂ ਕਿਸ ਤਰ੍ਹਾਂ ਬਸੇਂਗੀ? ਧੀਆਂ ਦਾ ਇਹੀ ਚਿੰਤਾ ਸਤਾਉਂਦੀ ਹੈ ਮਾਪਿਆਂ ਨੂੰ। ਗੂਲਾ ਪੁਲਿਸ ਇਸ ਮਾਮਲੇ ਦੇ ਵਿੱਚ ਬਿਆਨ ਦਰਜ ਕਰਨ ਦੇ ਬਾਅਦ ਕਿਸ ਤਰ੍ਹਾਂ ਕਾਰਵਾਈ ਕਰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਉੱਥੋਂ ਗੂਲਾ ਥਾਣੇ ਤੋਂ ਪੁਲਿਸ ਅਧਿਕਾਰੀ ਬਿਆਨ ਦਰਜ ਕਰਨ ਲਈ ਆਏ ਹੈ। ਉਹਨਾਂ ਦੇ ਰਿਸ਼ਤੇਦਾਰ ਬੈਠੇ ਹੈ, ਲੜਕੀ ਦੇ ਮਾਮਾ ਜੀ।
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ। ਹਾਂਜੀ।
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 ਤੁਸੀਂ ਕਿੱਥੋਂ?
ਮੈਂ ਸਰ ਬੜੀ ਮਹਿਲ ਤੋਂ। 5 ਸਾਲ ਮੈਰਿਜ ਨੂੰ ਹੋਏ ਸੀ ਕੁੜੀਆਂ ਨੂੰ। 5 ਸਾਲ ਦੇ ਵਿੱਚ ਮੋਸਟਲੀ ਇੱਕ ਸਾਲ ਬੜੀ ਮੁਸ਼ਕਲ ਨਾਲ ਸਹੀ ਰਹੀ ਹੈ। ਉਸ ਤੋਂ ਬਾਅਦ ਇਹਨੂੰ ਟੌਰਚਰ ਕਰਨਾ ਸ਼ੁਰੂ ਕਰਤਾ, ਸ਼ੱਕ ਵੀ ਸ਼ੱਕ ਕਰਨਾ, ਪੈਸੇ। ਉਹਦੇ ਇੱਕ ਮੈਥਡ ਸੀ ਵੀ ਸ਼ੱਕ ਕਰਾਂਗਾ ਤਾਂ ਇਹਨੂੰ ਕਨਵਰਸ ਕਰੂੰਗਾ ਜ਼ਿਆਦਾ ਮੈਂ ਤੇ ਪੈਸੇ ਲੈ ਕੇ ਆਊਗੀ। ਚਲੋ ਮਾਂ ਬਾਪ ਦੀ ਇਕੱਲੀ ਇਕੱਲੀ ਬੇਟੀ ਹੈ, ਉਹਨਾਂ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀ। ਫਿਰ ਇਹਨੂੰ ਏਸੀ ਵੀ ਲਾ ਕੇ ਦਿੱਤਾ। ਇਹਨੇ ਫਿਰ ਕਰਿਆ ਵੀ ਗਰਮੀ ਜ਼ਿਆਦਾ ਵੀ ਤੂੰ ਏਸੀ ਆਪਣੇ ਬਾਪ ਤੋਂ ਲੈ ਕੇ ਆ। ਏਸੀ ਵੀ ਲੈ ਕੇ ਆਈ, ਉਹ ਮੈਂ ਹੀ ਲਵਾ ਕੇ ਆਇਆ, ਮੈਂ ਖੁਦ ਲਵਾ ਕੇ ਆਈ ਸੀ। ਉਸ ਤੋਂ ਬਾਅਦ ਮੇਰੇ ਜੀਜਾ ਜੀ ਨੇ ਇਹਨਾਂ ਨੂੰ 40-45 ਹਜ਼ਾਰ ਰੁਪਏ ਵਿਆਜ ਤੇ ਚੁਕਾ ਕੇ ਦਿੱਤਾ ਔਰ ਮੈਰਿਜ ਤੇ ਵੀ ਇਹਨਾਂ ਨੇ 7-8 ਲੱਖ ਰੁਪਏ ਲਾਇਆ। ਮਤਲਬ ਕਿਵੇਂ ਵਿਆਜ ਤੇ ਫੜ ਕੇ ਬੜੀ ਮੁਸ਼ਕਿਲ ਨਾਲ ਇੱਕ ਗਰੀਬ ਬੰਦਾ ਵਿਆਹ ਮੈਰਿਜ ਕਰਦਾ, ਤੁਹਾਨੂੰ ਪਤਾ। ਸਰਕਾਰ ਵੱਲੋਂ ਇਹ ਉਮੀਦ ਹੈ, ਮੇਰੀ ਪੁਲਿਸ ਤੋਂ ਇਹ ਅਪੀਲ ਹੈ ਵੀ ਇਸ ਬੰਦੇ ਤੇ ਜੋ ਵੀ ਕਾਰਵਾਈ ਹੋਏ ਸਖਤ ਤੋਂ ਸਖਤ ਹੋਏ ਕਿ ਆਉਣ ਵਾਲੀ ਜੋ ਵੀ ਬੇਟੀਆਂ ਉਹਨਾਂ ਦੀ ਚੀਜ਼ ਨਾ ਹੋਵੇ।
ਪੁਲਿਸ ਤੋਂ ਕੀ ਅਪੀਲ ਹੈ ਤੁਹਾਡੀ?
ਬੇਟੀ ਦੇ ਕਿਰਪਾਨ ਮਾਰੀ ਗਈ ਹੈ ਜੀ, ਬੜੀ ਗੰਦੀ ਤਰੀਕੇ ਨਾਲ ਕਿਰਪਾਨ ਮਾਰੀ ਗਈ ਹੈ ਜੀ। ਮਾਰਨ ਤੋਂ ਇਲਾਵਾ ਪੁੱਠੀ ਕਿਰਪਾਨ ਮਾਰੀ ਗਈ ਜੀ ਉੱਤੇ ਇਸ ਤੇ ਔਰ ਪੂਰਾ ਫ੍ਰੈਕਚਰ ਕਰਤਾ ਇਹਨੂੰ।
ਜਿਹੜੇ
ਮੈਨੂੰ ਖਰਚਾ ਪੱਤਾ ਨਹੀਂ ਦਿੰਦਾ। ਜੇ ਮੈਂ ਕੋਈ ਖਰਚਾ ਪੱਤਾ ਮੰਗਦੀ ਹਾਂ ਤਾਂ ਮੈਨੂੰ ਕੁੱਟਦਾ ਹੈ। ਤੇ ਕੀ ਕਹਿੰਦੇ, ਮੈਨੂੰ ਕੱਲ੍ਹ ਇੰਨਾ ਕੁੱਟਿਆ, ਮੇਰੇ ਮੂੰਹ ਦਾ ਸਾਰਾ ਬੁਰਾ ਹਾਲ ਕਰਤਾ ਉਹਨੇ, ਮੇਰੇ ਕਿਰਪਾਨਾਂ ਨਾਲ ਵੀ ਕੁੱਟਿਆ, ਬੜਾ ਬੁਰਾ ਹਾਲ ਕਰਤਾ।
ਮੈਂ ਵਸਣਾ ਚਾਹੁੰਦੀ, ਮੈਨੂੰ ਵਸਾਉਂਦਾ ਨਹੀਂ ਬਸ।
ਮੈਂ ਵਸਣਾ ਚਾਹੁੰਦੀ, ਉਹ ਮੈਨੂੰ ਵਸਾਉਂਦਾ ਨਹੀਂ, ਮੈਨੂੰ ਖਰਚਾ ਪੱਤਾ ਨਹੀਂ ਦਿੰਦਾ।
ਨਹੀਂ।
ਕਹਿੰਦਾ ਨਹੀਂ, ਕਹਿੰਦਾ ਮੈਂ ਰੱਖਣਾ ਨਹੀਂ, ਤੂੰ ਗਲਤ ਹੈ।
ਅੱਛਾ,
ਗਲਤ ਦੱਸਦਾ ਜੀ ਬਾਅਦ
ਮੈਨੂੰ ਗਲਤ ਦੱਸਦਾ ਹੈ।
ਤੇਰੇ ਤੇ ਦੋਸ਼, ਤੇਰੇ ਦੋਸ਼ ਲਾਉਂਦਾ ਹੈ।
ਮੈਂ ਉਹਦੇ ਤੋਂ ਪ੍ਰੂਫ ਮੰਗਣਾ ਚਾਹੁੰਦੀ, ਮੈਂ
ਦੋਸ਼ ਲਾਉਂਦਾ।
ਹੈਂ?
ਗਲਤ ਹਾਂ ਨਾ, ਮੇਰੇ ਤੋਂ ਮੈਨੂੰ ਪ੍ਰੂਫ ਦੇ ਦੇ ਮੈਂ ਗਲਤ ਹਾਂ।
ਹੂੰ।
ਮੈਨੂੰ ਬੇਫਾਲਤੂ ਮੈਨੂੰ ਭੰਡਦਾ ਰਹਿੰਦਾ ਉਹ, ਹਰੇਕ ਨਾਲ ਹੀ ਭੰਡਦਾ ਰਹਿੰਦਾ ਉਹ ਮੈਨੂੰ। 4-5 ਵਜੇ ਆਇਆ, ਮੈਂ ਚਲਾ ਰਹੀ ਸੀ ਇੰਸਟਾ, ਉਹਨੂੰ ਗਲਤ ਫਹਿਮੀ ਹੋ ਗਈ ਤਾਂ ਚਲਾ ਰਹੀ ਸੀ, ਵੀਡੀਓ ਦੇਖ ਰਹੀ ਸੀ, ਉਹਨੂੰ ਗਲਤ ਫਹਿਮੀ ਹੋ ਗਈ ਕਿ ਮੈਂ ਕਿਸੇ ਨਾਲ ਗੱਲ-ਗੁੱਲ ਕਰ ਰਹੀ ਹਾਂ।
ਹੂੰ। ਕੀ ਇੰਸਟਾਗ੍ਰਾਮ? ਹੂੰ। ਹੂੰ।
ਉਹਨੇ ਮੇਰੀ ਇੱਕ ਨਹੀਂ ਸੁਣੀ, ਉਹਨੇ ਮੈਨੂੰ ਕੁੱਟਿਆ, ਮੁੱਕਿਆਂ ਨਾਲ ਕੁੱਟਿਆ, ਮੇਰੇ ਵਾਲ ਪੁੱਟੇ, ਮੇਰੇ ਲੱਕ 'ਚ ਕਿਰਪਾਨਾਂ ਮਾਰੀਆਂ। ਇਕੱਲੀ ਹੁੰਦੀ ਉਹ ਮੈਨੂੰ ਮਾਰ ਦਿੰਦਾ।
ਬੱਚਾ ਹੈ ਤੁਹਾਡੇ ਕੋਲ?
ਇੱਕ ਬੇਟਾ ਹੈ ਮੇਰੇ ਕੋਲ। ਹਾਂਜੀ, ਪਹਿਲੇ ਵੀ ਕਈ ਵਾਰੀ ਕੀਤੀ ਹੋਈ ਹੈ, ਪਰ ਅਸੀਂ ਐਵੇਂ ਸੁਲਝਾ ਲੈਂਦੇ ਸੀ ਕਿਉਂਕਿ ਮੈਂ ਵਸਣਾ ਚਾਹੁੰਦੀ ਸੀ। ਮੇਰਾ ਬੇਟਾ ਨਾ ਦਵਾਜੂ ਆ, ਉਹਨੂੰ ਪ੍ਰੋਬਲਮ ਹੈ, ਉਹਦਾ ਚੰਡੀਗੜ੍ਹ ਇਲਾਜ ਚੱਲ ਰਿਹਾ।
ਬੱਚਾ ਬਿਮਾਰ ਰਹਿੰਦਾ ਹੈ।
ਹਾਂਜੀ, ਉਹਦਾ ਪੀਜੀਆਈ ਇਲਾਜ ਚੱਲ ਰਿਹਾ। ਹਾਂਜੀ, ਪਹਿਲਾਂ ਕੀਤੀ ਸੀ ਤੇ ਉਹਨਾਂ ਦਾ ਫੋਨ ਵੀ ਆਇਆ ਸੀ, ਮੈਂ ਰਿਜੈਕਟ ਕਰਤਾ ਸੀ। ਮੈਂ ਕਿਹਾ ਕੋਈ ਨਾ, ਮੈਂ ਵਸ ਜੂੰਗੀ, ਹੁਣ ਨਹੀਂ ਮੈਨੂੰ ਤੰਗ ਕਰਦੇ। ਪਰ ਹੁਣ ਮੈਨੂੰ ਫੇਰ ਤੋਂ ਤੰਗ ਕਰਨ ਲੱਗ ਗਿਆ। ਮੈਂ ਉੱਥੇ ਵਸਣਾ ਨਹੀਂ, ਮੈਨੂੰ ਮੇਰਾ ਨਿਆਂ ਦਿਵਾਇਆ ਜਾਵੇ।
ਮੈਨੂੰ ਖਤਰਾ ਹੈ। ਮੇਰਾ ਨਾਮ ਸੁੱਖੋ ਦੇਵੀ, ਕ੍ਰਿਸ਼ਨਾ ਦੇਵੀ। ਕ੍ਰਿਸ਼ਨਾ, ਹਾਂ ਕ੍ਰਿਸ਼ਨਾ।
ਕਿੱਥੇ ਗਈ ਹੈ?
ਇਹ ਹਿੰਮੂ ਮਾਜਰੇ, ਚੀਕੇ ਦੇ ਨਾਲ ਹਿੰਮੂ ਮਾਜਰਾ। ਪਰੇਸ਼ਾਨੀ ਬਸ ਸਾਲ ਕਿ ਮੇਰੀ ਗੁੜੀਆ ਨੂੰ ਠੀਕ ਰੱਖਿਆ, 5 ਸਾਲ ਇਹਦਾ ਵਿਆਹ ਦਾ ਹੋਇਆ, ਸਾਲ ਠੀਕ ਰੱਖਿਆ। ਉਸ ਤੋਂ ਬਾਅਦ ਜਮਾਈ ਸਾਨੂੰ ਮੇਰੀ ਗੁੜੀਆ ਨੂੰ ਬਹੁਤ ਤੰਗ ਕਰਨ ਲੱਗ ਗਿਆ। ਮੇਰੇ ਜਮਾਈ ਕਦੋਂ ਕੁੱਟ ਦਿੰਦਾ ਇਹਨੂੰ, ਕਦੋਂ ਕੀ, ਇਹਨੂੰ ਕਹਿੰਦਾ ਆਹ ਲੈ ਕੇ ਆ, ਆਹ ਲੈ ਕੇ ਆ।
ਕੀ ਮੰਗ ਕਰਦਾ ਹੈ?
ਇਹ ਮੰਗ ਪਹਿਲਾਂ ਅਸੀਂ ਵਿਆਹ 'ਚ ਦਿੱਤਾ ਤੇ ਮੋਟਰਸਾਈਕਲ, ਇਹ ਉਸ ਤੋਂ ਬਾਅਦ ਹੁਣ ਮੰਗਦਾ ਬੁਲਟ। ਅਸੀਂ ਬੁਲਟ ਦੇ ਨਹੀਂ ਸਕਦੇ, ਗਰੀਬ ਬੰਦੇ।
ਪਹਿਲੇ ਕਿੰਨਾ ਪੈਸਾ ਲਾਇਆ ਸੀ ਤੁਸੀਂ ਵਿਆਹ ਤੇ?
ਇਹਦੇ ਵਿਆਹ ਤੇ ਪਹਿਲਾਂ ਅਸੀਂ ਬਹੁਤ ਲਾਤਾ, 7-8 ਲੱਖ ਰੁਪਏ ਲਾਤਾ, ਕੜੇ ਤੱਕ ਦਿੱਤਾ, ਛਾਂਪਾਂ ਦਿੱਤੀਆਂ, ਵੀ ਸਾਰਾ ਕੁਝ ਨਿੱਕਾ ਮੋਟਾ ਸਮਾਨ ਦਿੱਤਾ ਹੈ।
ਤੰਗ ਕਿਉਂ ਕਰਦਾ ਹੈ?
ਤੰਗ ਵੈਸੇ ਕਰਦਾ ਹੈ, ਕੰਮ ਕਰਦਾ ਨਹੀਂ, ਵਿਹਲਾ ਰਹਿੰਦਾ ਹੈ। ਸਾਨੂੰ ਨਹੀਂ ਪਤਾ ਵੀ ਕੀ ਖਾਂਦਾ ਕੀ ਨਹੀਂ ਖਾਂਦਾ। ਸਾਡੀ ਕੁੜੀਆਂ ਨੂੰ ਜਦੋਂ ਦੇਖਾ ਦਿਲ ਕਰਦਾ ਉਹਦੇ ਕੁੱਟ ਦਿੰਦਾ ਹੈ। ਸਾਡੀ ਕੁੜੀਆਂ ਨੂੰ ਇੱਕ ਮੇਰੇ ਕੋਲ ਮੁੰਡਾ, ਇੱਕ ਕੁੜੀ ਏ।
ਹੁਣ ਕੀ ਕੀਤਾ ਜੀ, ਹੁਣ ਤੁਸੀਂ ਲੈ ਕੇ ਆਏ ਹੋ ਇਹਨੂੰ?
ਅਸੀਂ ਜਦੋਂ ਲੈ ਕੇ ਆਏ ਆ, ਠੀਕ ਹੈ ਨਾ, ਇਹਨਾਂ 'ਚ ਲੜਾਈ ਝਗੜਾ ਹੋਇਆ ਵੀ ਚਲੋ ਹੁਣ ਬੱਚੇ ਮੋਬਾਈਲ ਕਰ ਲੈਂਦੇ, ਦੇਖ ਲੈਂਦੇ ਨੇ, ਉਹਨੂੰ ਥੋੜੀ ਗਲਤ ਫਹਿਮੀ ਹੋ ਗਈ ਵੀ ਇਹ ਮੋਬਾਈਲ ਗਲਤ ਫੋਨ ਕਰ ਰਹੀ ਹੈ, ਵੀ ਇਹੋ ਜਿਹੀ ਕੋਈ ਗੱਲ ਨਹੀਂ, ਇਸ ਤਰ੍ਹਾਂ ਦੇਖ ਰਹੀ ਸੀ। ਜਦੋਂ ਉਹ ਇਸ ਤਰ੍ਹਾਂ ਦੇਖਦੇ ਨਾਲ ਦੀ ਨਾਲ ਫੋਨ ਫੜ ਲਿਆ ਕੇ।
ਕਿੰਨੀ ਬੇਟੀ ਹੈ ਤੁਹਾਡੀ?
ਮੇਰੀ ਇੱਕ ਬੇਟੀ ਹੈ ਜੀ, ਹਿੰਮਤ ਦੇ ਵਿਆਹੀ ਹੈ।
ਤੇ ਇੱਕ ਵਾਰ ਪਹਿਲੇ ਵੀ ਸਮਝੌਤਾ ਹੋਇਆ ਤੁਹਾਡਾ?
ਹਾਂਜੀ, ਪਹਿਲਾਂ ਸਾਡਾ ਪੰਚਾਇਤੀ ਫੈਸਲਾ ਸੀ, ਅਸੀਂ ਭੇਜਤਾ ਸੀ।
ਉਸ ਟਾਈਮ ਕੀ ਹੋਇਆ ਸੀ?
ਉਸ ਟਾਈਮ ਵੈਸੇ ਲੜਾਈ ਝਗੜਾ ਹੀ।
ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਕੀਤੀ ਸੀ ਪਹਿਲਾਂ ਵੀ?
ਅਸੀਂ ਸ਼ਿਕਾਇਤ ਕੀਤੀ ਸੀ, ਅਸੀਂ ਸ਼ਿਕਾਇਤ ਕੀਤੀ, ਸਾਨੂੰ ਫਿਰ ਬਾਅਦ 'ਚ ਸਾਡੇ ਪੰਚਾਇਤੀ ਫੈਸਲਾ ਸੀ, ਅਸੀਂ ਕੁੜੀ ਭੇਜਤੀ। ਪੰਚਾਇਤ ਨੇ ਕਿਹਾ ਚੱਲ ਤੁਸੀਂ ਭੇਜ ਦਿਓ, ਕੋਈ ਗੱਲ ਨਹੀਂ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੀ ਕੁੜੀ ਇੱਥੇ ਅਸੀਂ ਨਹੀਂ ਵਸਾਉਣਾ ਚਾਹੁੰਦੇ।
ਨਹੀਂ।
ਖਿਲਾਫ ਜਿਹੜੀ ਜਿਹੜੀ ਕਾਰਵਾਈ ਕਾਨੂੰਨੀ ਉਹ ਕਰੋ।
ਹਾਂਜੀ, ਰਾਧੇ ਬੋਲ ਰਿਹਾ ਜੀ।
ਹਾਂ, ਤੇਰੀ ਘਰ ਵਾਲੀ ਦਾ ਨਾਮ ਕੀ ਹੈ? ਕ੍ਰਿਸ਼ਨਾ?
ਹਾਂਜੀ ਹਾਂਜੀ, ਤੁਸੀਂ ਕੌਣ ਬੋਲ ਰਹੇ ਹੋ ਜੀ?
ਮੈਂ ਰਿਪੋਰਟਰ ਬੋਲ ਰਿਹਾ। ਹਸਪਤਾਲ 'ਚ ਦਾਖਲ ਹੈ ਉਹ, ਉਹਨੇ ਕਿਹਾ ਵੀ ਮੈਨੂੰ ਕਿਰਪਾਨਾਂ ਨਾਲ ਕੁੱਟਿਆ ਮਾਰਿਆ ਬੁਰੀ ਤਰ੍ਹਾਂ, ਪਹਿਲੇ ਵੀ ਕੁੱਟਦਾ ਹੈ।
ਨਹੀਂ ਜੀ, ਮੈਂ ਨਹੀਂ ਮਾਰਿਆ ਜੀ ਹੁਣ।
ਤੁਸੀਂ ਮਾਰੇ ਨਹੀਂ ਮਾਰੇ, ਪੁੱਛ ਰਿਹਾ ਤੁਹਾਨੂੰ ਬਸ ਮੈਂ।
ਨਹੀਂ ਜੀ ਨਹੀਂ, ਮੈਂ ਨਹੀਂ ਮਾਰਿਆ।
सर, ये एमएलआर मैंने यहीं से प्राप्त की है डॉक्टर से, जिसमें 5 चोटें अंकित की हैं डॉक्टर ने।
किस नाम के एमएलआर पे सेंड किए है?
कृष्णा देवी है नाम। अभी तो अभी बयान लिखेंगे इनका, पूछताछ चल रही है। जैसे भी जो भी कार्रवाई होगी, जो बयान देगी लड़की, उस हिसाब से कार्रवाई होगी। मारपीट कोई घरेलू मामला है कुछ इस टाइप का।
किस पे आरोप लगाए हैं इसने ये?
अभी बताएंगे क्लियर, पूरा अभी बयान लिखा नहीं है। जैसे भी जो भी बताएगी लड़की वो लिखेंगे और उसके बाद हाँ जी, ससुराल वालों, ससुराल पक्ष पे आरोप लगा रही है।
ससुराल वालों के ससुराल में? अब जांच करेंगे मतलब?
हाँ जी, हाँ जी।
जांच के बाद मतलब कार्रवाई होगी?
बिल्कुल।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.